ਰਾਜੂ ਆਪਣੇ ਅਵਾਰਾ ਦੋਸਤਾਂ ਨਾਲ ਹੀ ਮਸਤ ਰਹਿੰਦਾ ਸੀ। ਬੱਚਿਆਂ ਤੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਇਕੱਲੀ ਹੀ ਚੁੱਕਦੀ ਹੁਣ ਰਾਣੀ ਦੀ ਮਾਂ ਛਿੰਦੀ ਬਹੁਤ ਬਿਮਾਰ ਰਹਿਣ ਲੱਗ ਪਈ। ਪਿੰਡ ਦੇ ਹੀ ਇੱਕ ਮੈਡੀਕਲ ਤੋਂ ਦਵਾਈ ਲੈ ਕੇ ਉਹ ਆਪਣੇ ਕੰਮ 'ਤੇ ਚਲੀ ਜਾਂਦੀ। ਰਾਣੀ ਨੂੰ ਮਾਂ ਦੀ ਬਹੁਤ ਫਿਕਰ ਰਹਿੰਦੀ ਸੀ। ਉਹ ਆਪਣੀ ਮਾਂ ਨੂੰ ਆਰਾਮ ਕਰਨ ਲਈ ਹਰ ਰੋਜ਼ ਕਹਿੰਦੀ ਕਿ ਮਾਂ, ਤੂੰ ਅੱਜ ਆਰਾਮ ਕਰ, ਕੰਮ 'ਤੇ ਮੈਂ ਚਲੀ ਜਾਂਦੀ ਆਂ। ਪਰ ਰਾਣੀ ਦੀ ਮਾਂ ਉਸਦੀ ਇੱਕ ਨਾ ਸੁਣਦੀ। ਇੱਧਰ ਰਾਣੀ ਦੇ ਬਾਪੂ ਤੇ ਭਰਾ ਨੂੰ ਛਿੰਦੀ ਦੀ ਕੋਈ ਵੀ ਫਿਕਰ ਨਹੀਂ ਸੀ। ਆਪਣੀ ਸਿਹਤ ਤੋਂ ਬੇਪਰਵਾਹ ਰਾਣੀ ਦੀ ਮਾਂ ਦੀ ਹਾਲਤ ਹੁਣ ਬਹੁਤ ਹੀ ਗੰਭੀਰ ਹੋ ਚੁੱਕੀ ਸੀ। ਆਪਣੀ ਬਿਮਾਰ ਪਈ ਮਾਂ ਨੂੰ ਬਚਾਉਣ ਲਈ ਰਾਣੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਸਮੇਂ 'ਤੇ ਸਹੀ ਇਲਾਜ ਨਾ ਹੋਣ ਕਰਕੇ ਰਾਣੀ ਦੀ ਮਾਂ ਛਿੰਦੀ ਨੇ ਆਪਣੀ ਧੀ ਲਈ ਚੰਗੇ ਭਵਿੱਖ ਦੇ ਸੁਪਨੇ ਆਪਣੀਆਂ ਅੱਖਾਂ ਵਿੱਚ ਹੀ ਲੈ ਕੇ ਦਮ ਤੋੜ ਦਿੱਤਾ। ਮਾਂ ਦੀ ਮੌਤ ਤੋਂ ਬਾਅਦ ਰਾਣੀ ਦੀ ਜ਼ਿੰਦਗੀ ਬਿਲਕੁਲ ਬਦਲ ਗਈ। ਰਾਣੀ ਦੇ ਬਾਪੂ ਅਮਰੂ ਨੇ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਵੀ ਆਪਣੀ ਕੋਈ ਵੀ ਜ਼ਿੰਮੇਵਾਰੀ ਨਹੀਂ ਚੁੱਕੀ। ਉਸ ਨੂੰ ਜ਼ਰਾ ਵੀ ਆਪਣੀ ਧੀ ਦੀ ਫਿਕਰ ਨਹੀਂ ਸੀ। ਫਿਰ ਇੱਕ ਦਿਨ ਅਮਰੂ ਘਰ ਨਹੀਂ ਮੁੜਿਆ। ਰਾਣੀ ਸਵੇਰ ਹੁੰਦੇ ਹੀ ਆਪਣੇ ਬਾਪੂ ਨੂੰ ਲੱਭਣ ਤੁਰ ਪਈ। ਰਾਣੀ ਉਹ ਸਾਰੀਆਂ ਥਾਵਾਂ 'ਤੇ ਗਈ ਜਿੱਥੇ ਅਮਰੂ ਬੈਠਦਾ ਸੀ। ਪਰ ਉਸ ਨੂੰ ਅਮਰੂ ਕਿਤੇ ਨਾ ਮਿਲਿਆ। ਰਾਣੀ ਦਾ ਬਾਪੂ ਉਸ ਦਿਨ ਤੋਂ ਬਾਅਦ ਫਿਰ ਕਦੇ ਵੀ ਘਰ ਨਾ ਪਰਤਿਆ। ਹੁਣ ਘਰ ਵਿੱਚ ਰਾਣੀ ਤੇ ਉਸਦਾ ਛੋਟਾ ਭਰਾ ਰਾਜੂ ਇਕੱਲੇ ਹੀ ਰਹਿ ਗਏ। ਰਾਣੀ ਉੱਪਰ ਹੁਣ ਘਰ ਤੇ ਆਪਣੇ ਭਰਾ ਦੀ ਜ਼ਿੰਮੇਵਾਰੀ ਪੈ ਗਈ। ਰਾਣੀ ਨੇ ਹੁਣ ਘਰ ਦੇ ਖਰਚੇ ਚੁੱਕਣ ਲਈ ਉਹਨਾਂ ਘਰਾਂ ਵਿੱਚ ਸਫ਼ਾਈ ਦਾ ਕੰਮ ਕਰਨ ਦਾ ਫੈਸਲਾ ਕੀਤਾ, ਜਿੱਥੇ ਉਸਦੀ ਮਾਂ ਛਿੰਦੀ ਕੰਮ ਕਰਦੀ ਸੀ। ਮਾਪਿਆਂ ਬਿਨਾਂ ਬੱਚਿਆਂ ਦਾ ਜ਼ਿੰਦਗੀ ਜਿਉਣਾ ਕਿੰਨਾ ਮੁਸ਼ਕਿਲ ਹੁੰਦਾ ਹੈ, ਖਾਸ ਕਰਕੇ ਇੱਕ ਕੁੜੀ ਦੀ। ਇਹ ਸਭ ਕੁਝ ਰਾਣੀ ਨੂੰ ਹੁਣ ਪਤਾ ਲੱਗ ਰਿਹਾ ਸੀ। ਰਾਣੀ ਨੂੰ ਆਪਣੀ ਪੜ੍ਹਾਈ ਵਿੱਚੇ ਹੀ ਛੱਡਣੀ ਪਈ। ਉਹ ਹੁਣ ਰਾਜੂ ਨੂੰ ਸਕੂਲ ਤੋਰ ਕੇ ਆਪ ਕੰਮ 'ਤੇ ਚਲੀ ਜਾਂਦੀ। ਰਾਣੀ ਦਾ ਦਿਲ ਹਰ ਵੇਲੇ ਆਪਣੀ ਮਾਂ ਨੂੰ ਯਾਦ ਕਰਦਾ ਰਹਿੰਦਾ ਸੀ। ਰਾਣੀ ਜਦੋਂ ਘਰ ਤੋਂ ਬਾਹਰ ਕੰਮ 'ਤੇ ਜਾਂਦੀ ਤਾਂ ਕੁਝ ਵਿਹਲੜ ਮਰਦਾਂ ਦੀਆਂ ਅੱਖਾਂ ਉਸ ਨੂੰ ਘੂਰ-ਘੂਰ ਕੇ ਦੇਖਦੀਆਂ, ਪਰ ਉਹ ਉਹਨਾਂ ਵਿਹਲੜਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਕੰਮ 'ਤੇ ਜਾਂਦੀ। ਇੱਕ ਦਿਨ ਰਾਣੀ ਕੰਮ 'ਤੇ ਸਫ਼ਾਈ ਕਰ ਰਹੀ ਸੀ। ਉਸ ਘਰ ਦੇ ਮਰਦ, ਜਿਸ ਨੂੰ ਉਹ ਅੰਕਲ ਕਹਿ ਕੇ ਬੁਲਾਉਂਦੀ ਸੀ, ਨੇ ਰਾਣੀ ਨੂੰ ਗਲਾਸ ਫੜਾਉਣ ਲੱਗੇ ਨੇ ਕੁਝ ਇਸ ਤਰ੍ਹਾਂ ਛੂਹਿਆ ਕਿ ਰਾਣੀ ਨੇ ਉਸ ਅੰਕਲ ਦੀ ਛੋਹ ਨੂੰ ਆਪਣੇ ਅੰਦਰ ਬਹੁਤ ਅਜੀਬ ਜਿਹਾ ਮਹਿਸੂਸ ਕੀਤਾ। ਸ਼ਾਇਦ ਉਸ ਨੂੰ ਮਰਦ ਦੀ ਗਲਤ ਨੀਅਤ ਦਾ ਪਹਿਲੀ ਵਾਰ ਅਹਿਸਾਸ ਹੋਇਆ।